ਇੱਕ ਮਿੰਟ ਮੈਂਬਰ ਤੋਂ ਕੱਢ ਦੇ ਬਾਹਰ।
ਫਾਦਰ ਸਾਹਿਬ ਖੜੇ ਨੇ, ਇਹਨਾਂ ਤੇ ਮੈਨੂੰ ਪ੍ਰਾਊਡ ਸੀ।
ਆ ਜਾਓ, ਅੰਕਲ ਤੁਸੀਂ ਨਾਲ ਹੋ ਜਾਓ, ਪਿੱਛੇ ਹੋ ਜਾਓ।
ਇਨਸਾਫ ਜ਼ਰੂਰ ਦਿਵਾਉਣਗੇ ਔਰ ਇਹਨਾਂ ਨੇ ਮੈਨੂੰ ਦਵਾਇਆ ਵਾ। ਇਹਨਾਂ ਨੇ ਮੈਨੂੰ ਪਹਿਲੇ ਦਿਨ ਕਹਿਤਾ ਸੀਗਾ, ਪੁੱਤ ਤੈਨੂੰ ਮੈਂ, ਪਿਓ ਹੈ ਮੇਰਾ ਇਹ, ਅੱਜ ਤੋਂ ਮੇਰੇ ਫਾਦਰ ਨੇ।
ਇਹ ਪਿਓ ਆ, ਪਿਓ ਆ ਗਿਆ ਜੀ।
ਇਹਨਾਂ ਨੇ ਮੈਨੂੰ ਪਹਿਲੇ ਦਿਨ ਕਿਹਾ ਸੀ ਕਿ ਤੂੰ ਉੱਠਣਾ ਪਊਗਾ ਔਰ ਮੈਂ ਤੈਨੂੰ ਇਨਸਾਫ ਦਿਵਾਉਂਗਾ।
ਹੈਲੋ, ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰ ਜੀ, ਦਵਾਇਆ।
ਮਿਲੋ ਨੂੰ ਫਾਂਸੀ ਦੀ ਸਜ਼ਾ ਸੁਣਾਤੀ ਜੱਜ ਸਾਹਿਬ ਨੇ ਜੀ।
ਅੱਜ ਔਰ ਉਸ ਲੇਡੀਜ਼ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਹੈ।
ਹਾਂਜੀ ਹਾਂਜੀ, ਵਧੀਆ ਹੋ ਗਿਆ।
ਜੱਜ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਬੀਡੀ ਗੁਪਤਾ ਸਰ ਦਾ।
ਬਾਬਾ ਜੀ ਨੂੰ ਮਾੜਾ ਜਿਹਾ ਦੱਸ ਦਿਓ, ਹੁਣੇ ਆਈ ਖਬਰ ਜੀ, ਅਸੀਂ ਉੱਥੇ ਹੀ ਸੀਗੇ। ਹਾਂਜੀ, ਠੀਕ ਹੈ ਜੀ, ਠੀਕ ਹੈ।
ਭਾਜੀ ਪਿੱਛੇ ਆ ਜਾਓ।
ਬਸ। ਹੈਲੋ, ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ। ਫਾਂਸੀ ਦੀ ਸਜ਼ਾ ਸੁਣਾ ਦੀ, ਫਾਂਸੀ।
ਗੁਪਤਾ ਜੀ ਦਾ ਮੈਂ ਬਹੁਤ ਵਾਂਗੂ ਮੈਨੂੰ ਇੰਨੇ
ਹਾਂ ਹਾਂ, ਫਾਂਸੀ ਫਾਂਸੀ। ਹਾਂ ਹਾਂ, ਠੀਕ ਠੀਕ ਆ, ਠੀਕ ਆ, ਓਕੇ।
ਮੇਰੇ ਕੋਲ ਕੋਈ ਵਰਡ ਨਹੀਂ ਇਹਨਾਂ ਦੇ ਲਈ ਕਹਿਣ ਨੂੰ ਜੀ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੰਨੀਆਂ ਅਰਦਾਸਾਂ ਕੀਤੀਆਂ ਔਰ ਫਾਂਸੀ ਦੀ ਸਜ਼ਾ ਮਿਲੀ ਹੈ। ਮੇਰੇ ਕੋਲ ਕੋਈ ਵਰਡ ਨਹੀਂ ਹੈਗਾ।
ਇਹ ਬੜਾ ਇੱਕ ਰੇਅਰੈਸਟ ਕੇਸ ਹੈ, ਕਿਉਂਕਿ ਇੱਕ ਲੇਡੀ ਹੈਗੀ ਹੈ, ਲੇਡੀ ਨੂੰ ਫਾਂਸੀ ਦੇਣਾ ਇਹ ਬਹੁਤ ਵੱਡਾ ਫੈਸਲਾ ਹੈ, ਇੱਕ ਇਤਿਹਾਸਕ ਫੈਸਲਾ ਹੈ। ਇਹ ਫੈਸਲੇ ਨੇ ਜਿਹੜਾ ਹੈਗਾ, ਕਿਉਂਕਿ dilroz ਦੀ ਜਿਹੜੀ ਮੌਤ ਹੋਈ ਸੀਗੀ, ਇੱਕ ਇੰਨੀ ਦਰਦਨਾਕ ਘਟਨਾ ਹੈਗੀ ਹੈ, ਜਿਹਦੇ ਕਿ ਸਾਰੇ ਜਿਹੜੇ ਸੁਸਾਇਟੀ ਦੀ, ਲੁਧਿਆਣੇ ਦੀ ਨਹੀਂ ਕਹਿੰਦਾ, ਪੰਜਾਬ ਦੀ ਨਹੀਂ ਕਹਿੰਦਾ ਮੈਂ, ਵਰਲਡ ਓਵਰ ਜਿਹੜੀ ਇੱਕ ਸੁਸਾਇਟੀ ਜਿਹੜੀ ਕੌਨਸ਼ੀਅਸ ਹੈ, ਉਹ ਸ਼ੇਕ ਕਰਤੀ ਸੀ। ਹਰ ਇੱਕ ਮਾਂ ਜਿਹੜੀ ਹੈਗੀ ਹੈ, ਹਰ ਇੱਕ ਪਿਓ ਆ, ਆਪਣੇ ਬੱਚੇ ਨੂੰ ਦੇਖਣ ਲੱਗ ਪਿਆ ਸੀ, ਅਗਰ ਬਾਹਰ ਖੇਡੂਗਾ ਘਰ ਦੇ ਬਾਹਰ ਤੇ ਕਿਆ ਉਹ ਜਿੰਦਾ ਵਾਪਸ ਆਊਗਾ ਕਿ ਨਹੀਂ। ਗੁਆਂਢੀ ਗੁਆਂਢੀ ਨੂੰ ਸ਼ੱਕ ਨਾਲ ਦੇਖਣ ਲੱਗ ਪਿਆ ਸੀਗਾ। ਲੇਕਿਨ ਅੱਜ ਦੇ ਫੈਸਲੇ ਨੇ ਇੱਕ ਇਤਬਾਰ ਬਣਾਤਾ ਜੁਡੀਸ਼ਰੀ ਦੇ ਉੱਪਰ, ਜੁਡੀਸ਼ੀਅਲ ਸਿਸਟਮ ਦੇ ਉੱਪਰ। ਨਾਲ ਇਤਬਾਰ ਬਣਿਆ ਹੈਗਾ ਪੁਲਿਸ ਦੇ ਉੱਤੇ, ਫੰਕਸ਼ਨਿੰਗ ਦੇ ਉੱਤੇ, ਕਿਉਂਕਿ ਪੁਲਿਸ ਨੇ ਜਿਹੜਾ ਹੈਗਾ ਵਾ, ਸਪੈਸ਼ਲੀ ਮੈਂ ਬਹੁਤ ਜ਼ਿਆਦਾ ਤਾਰੀਫ ਕਰੂੰਗਾ ਏਐਸਆਈ ਗੁਰਬਖਸ਼ੀਸ਼ ਸਿੰਘ, ਜਿਨ੍ਹਾਂ ਨੇ ਕਿ ਇਨਵੈਸਟੀਗੇਟਿੰਗ ਅਫਸਰ ਹੋਣ ਦੇ ਨਾਤੇ ਬੜੀ ਅੱਛੀ ਤਰ੍ਹਾਂ ਦੀ ਭੂਮਿਕਾ ਨਿਭਾਈ ਹੈ। ਔਰ ਮੈਂ ਸਭ ਤੋਂ ਅੱਛਾ ਮਾਣ ਰੱਖਦਾ ਹੈਗਾ ਪੇਰੈਂਟਸ ਦੇ ਉੱਤੇ, dilroz ਦੇ ਮਾਤਾ ਪਿਤਾ ਜੀ, ਉਹਦੇ ਦਾਦਾ ਦਾਦੀ ਜੀ ਔਰ ਮਹੱਲੇ ਵਾਲੇ ਆਂਢੀ ਗੁਆਂਢੀ, ਜਿਨ੍ਹਾਂ ਨੇ ਬਹੁਤ ਜ਼ਿਆਦਾ ਸਾਥ ਦਿੱਤਾ। ਔਰ ਉਹ ਗਵਾਹਾਂ ਦੇ ਉੱਤੇ ਮੈਨੂੰ ਮਾਣ ਹੈ, ਜਿਹੜੇ ਗਵਾਹਾਂ ਨੇ ਸੱਚ ਜਿਹੜਾ ਹੈਗਾ ਅਦਾਲਤ ਦੇ ਸਾਹਮਣੇ ਲੈ ਕੇ ਆਂਦਾ ਔਰ ਉਹ ਸੱਚ ਦੀ ਬਣਾ ਦੇ ਉੱਤੇ ਜਿਹੜਾ ਹੈਗਾ ਵਾ ਅੱਜ ਮਾਨਯੋਗ ਜੱਜ ਸਾਹਿਬ ਮਨੀਸ਼ ਸਿੰਗਲ ਜੀ ਇਹ ਫੈਸਲਾ ਦੇ ਸਕੇ।